ਮੇਰੀ ਮਾਸੀ ਘਰ ਵਿੱਚ ਇਕੱਲੀ ਰਹਿੰਦੀ ਸੀ। ਕਦੇ-ਕਦੇ ਉਹ ਮੈਨੂੰ ਆਪਣੇ ਕੋਲ ਬੁਲਾ ਲੈਂਦੀ ਤੇ ਆਪਣੇ ਇਕੱਲੇਪਣ ਨੂੰ ਦੂਰ ਕਰਦੀ। ਮੈਂ ਵੀ ਖੁਸ਼ ਹੋ ਕੇ ਉਸ ਕੋਲ ਚਲਿਆ ਜਾਂਦਾ ਸੀ ਕਿ ਮਾਸੀ ਨਾਲ ਕੁਝ ਵਧੀਆ ਪਲ ਬਤੀਤ ਕਰਦਾ। ਮਾਸੀ ਨੇ ਮੈਨੂੰ ਆਪਣੇ ਘਰ ਬੁਲਾਇਆ ਤਾਂ ਮੈਂ ਖੁਸ਼ ਹੋ ਕੇ ਉਸ ਦੇ ਘਰ ਚਲਿਆ ਗਿਆ ਸੀ। ਜਿੱਦਾਂ ਹੀ ਮੈਂ ਆਪਣੀ ਮਾਸੀ ਦੇ ਘਰ ਪਹੁੰਚਿਆ, ਮਾਸੀ ਮੇਰੀ ਬਾਥਰੂਮ ਵਿੱਚੋਂ ਬਾਹਰ ਆ ਰਹੀ ਸੀ। ਜਿਵੇਂ ਹੀ ਮੈਂ ਉਸ ਨੂੰ ਵੇਖਿਆ, ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੇਰੀ ਮਾਸੀ ਨੇ ਮੈਨੂੰ ਮੇਰਾ ਹਾਲ ਚਾਲ ਪੁੱਛਿਆ ਅਤੇ ਫਿਰ ਉਹ ਮੈਨੂੰ ਬੈਠਣ ਲਈ ਕਹਿਣ ਲੱਗੀ। ਮੇਰੀ ਮਾਸੀ ਬਹੁਤ ਸੋਹਣੀ ਸੀ, ਦੇਖਣ ਵਿੱਚ ਲੱਗਦਾ ਨਹੀਂ ਸੀ ਕਿ ਉਸ ਦਾ ਵਿਆਹ ਹੋ ਗਿਆ। ਉਸ ਸਮੇਂ ਮੈਂ ਵੀ ਮਾਸੀ ਦੇ ਘਰ ਰਹਿਣ ਆਇਆ ਸੀ, ਕਿਉਂਕਿ ਮੇਰੇ ਮਾਂ ਪਿਓ ਦੋਨੋਂ ਕੁਝ ਦਿਨਾਂ ਲਈ ਕਿਸੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਮੇਰੇ ਪਾਪਾ ਨੇ ਤਾਂ ਕਿਹਾ ਸੀ ਕਿ ਹੁਣ ਅੰਸ਼ੂ ਵੱਡਾ ਹੋ ਗਿਆ ਅਤੇ ਉਹ ਆਪਣਾ ਧਿਆਨ ਰੱਖ ਸਕਦਾ, ਪਰ ਮੇਰੇ ਮਾਸੀ ਦੇ ਮਾਸੜ ਜੀ ਨੇ ਕਿਹਾ ਕਿ ਨਹੀਂ, ਸਾਡੇ ਕੋਲ ਛੱਡ ਕੇ ਜਾਓ। ਇਸ ਲਈ ਮੇਰਾ ਪਿਓ ਮੈਨੂੰ ਮੇਰੀ ਮਾਸੀ ਦੇ ਘਰ ਛੱਡ ਗਿਆ। ਮੇਰੀ ਮਾਸੀ ਦਾ ਵਿਆਹ ਕੁਝ ਚਿਰ ਪਹਿਲਾਂ ਹੀ ਹੋਇਆ ਸੀ। ਉਸ ਦੇ ਵਿਆਹ ਨੂੰ ਕੁਝ ਸਮਾਂ ਹੋਇਆ ਸੀ। ਮਾਸੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਹੀ ਚੰਗੇ ਸੁਭਾਅ ਦੀ ਸੀ। ਗੋਰਾ ਚਿੱਟਾ ਰੰਗ, ਗੁੰਦਵਾਂ ਸਰੀਰ, ਮਾਸੀ ਦਾ ਸਰੀਰ ਭਰਵਾਂ ਸੀ ਤੇ ਮਾਸੜ ਤੇ ਮਾਸੀ ਦੀ ਜੋੜੀ ਬਹੁਤ ਸੋਹਣੀ ਸੀ। ਪਰ ਉਹਨਾਂ ਦੇ ਹਾਲੇ ਤੱਕ ਕੋਈ ਬੱਚਾ ਨਹੀਂ ਹੋਇਆ ਸੀ। ਪਰ ਹੁਣ ਇਸ ਨੂੰ ਉਹਨਾਂ ਨੇ ਰੱਬ ਦਾ ਭਾਣਾ ਮੰਨ ਲਿਆ ਸੀ। ਉਹਨਾਂ ਦੋਨਾਂ ਦੇ ਵਿੱਚ ਬਹੁਤ ਪਿਆਰ ਸੀ। ਵਿਆਹ ਤੋਂ ਬਾਅਦ ਮਾਸੀ ਦਾ ਸਰੀਰ ਹੁਣ ਉਸ ਤੋਂ ਵੀ ਵਧੀਆ ਹੋ ਗਿਆ ਸੀ। ਹੁਣ ਤਾਂ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਸੀ ਅਤੇ ਹਰ ਇੱਕ ਨੂੰ ਆਪਣੇ ਵੱਲ ਅਟਰੈਕਟ ਕਰਦੀ ਸੀ। ਇੱਕ ਦਿਨ ਮੇਰੀ ਮਾਸੀ ਡਰਾਇੰਗ ਰੂਮ ਦੀ ਸਫਾਈ ਕਰ ਰਹੀ ਸੀ ਤੇ ਮੈਨੂੰ ਪੁੱਛਣ ਲੱਗੀ ਕਿ ਤੂੰ ਅੱਜ ਕਾਲਜ ਨਹੀਂ ਗਿਆ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮਾਸੀ ਜੀ, ਮੇਰਾ ਸਮੈਸਟਰ ਖਤਮ ਹੋ ਗਿਆ ਹੈ, ਇਸ ਕਰਕੇ ਮੈਨੂੰ ਛੁੱਟੀਆਂ ਨੇ। ਮਾਸੀ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ ਸੀ। ਮਾਸੀ ਬਹੁਤ ਨੀਵੀਂ ਹੋ ਕੇ ਝਾੜੂ ਮਾਰ ਰਹੀ ਸੀ ਤੇ ਮਾਸੀ ਦਾ ਸਭ ਕੁਝ ਦਿਸ ਰਿਹਾ ਸੀ। ਮੈਂ ਕੀ ਕਰਦਾ ਤੇ ਕੀ ਨਾ ਕਰਾਂ। ਮੈਨੂੰ ਮਾਸੀ ਦੇ ਘਰ ਆਏ ਦੋ ਦਿਨ ਹੋ ਗਏ ਸੀ ਤੇ ਰਾਤ ਦੇ ਸਮੇਂ ਜਦੋਂ ਅਸੀਂ ਡਿਨਰ ਕਰ ਰਹੇ ਸੀ ਤਾਂ ਮੇਰੇ ਮਾਸੜ ਨੇ ਕਿਹਾ ਕਿ ਮੈਂ ਵੀਹ ਦਿਨਾਂ ਲਈ ਸ਼ਹਿਰ ਤੋਂ ਬਾਹਰ ਜਾ ਰਿਹਾ ਹਾਂ ਅਤੇ ਉਹਨਾਂ ਨੇ ਕਿਹਾ ਕਿ ਇਸ ਵਾਰੀ ਤੂੰ ਘਰ ਹੈ, ਇਸ ਲਈ ਮੈਂ ਤੇਰੀ ਮਾਸੀ ਨੂੰ ਨਾਲ ਨਹੀਂ ਲੈ ਕੇ ਜਾਂਦਾ, ਨਹੀਂ ਤਾਂ ਮੈਂ ਹਮੇਸ਼ਾ ਤੇਰੀ ਮਾਸੀ ਨੂੰ ਨਾਲ ਲੈ ਜਾਂਦਾ। ਮੈਂ ਮਾਸੀ ਦੀਆਂ ਆਦਤਾਂ ਤੋਂ ਬਹੁਤ ਚੰਗੀ ਤਰ੍ਹਾਂ ਵਾਕਫ ਸੀ। ਮੈਂ ਵੇਖਿਆ ਕਿ ਉਹ ਚਾਹ ਬਹੁਤ ਪੀਂਦੀ ਸੀ ਤੇ ਚਾਹ ਦੇ ਵਿੱਚ ਦੁੱਧ ਬਹੁਤ ਪਾਉਂਦੀ ਸੀ। ਮੈਨੂੰ ਵੀ ਦੁੱਧ ਪੀਣ ਦਾ ਬਹੁਤ ਜ਼ਿਆਦਾ ਸ਼ੌਕ ਸੀ। ਅਗਲੇ ਦਿਨ ਮੇਰੇ ਕੁਝ ਦੋਸਤ ਆਏ। ਅਸੀਂ ਸਾਰੇ ਜਾਣੇ ਮਿਲ ਕੇ ਇੱਕ ਦੂਜੇ ਦਾ ਮਜ਼ਾਕ ਉਡਾ ਰਹੇ ਸੀ ਤੇ ਮੈਂ ਜੋ ਬੋਲ ਰਿਹਾ ਸੀ ਉਹ ਕੁਝ ਅਜੀਬ ਸੀ। ਮੇਰੀਆਂ ਗੱਲਾਂ ਸੁਣ ਕੇ ਮੇਰੀ ਮਾਸੀ ਬਹੁਤ ਜ਼ਿਆਦਾ ਹੈਰਾਨ ਸੀ। ਮੈਂ ਆਪਣੇ ਦੋਸਤਾਂ ਦੇ ਨਾਲ ਇੱਦਾਂ ਦੀਆਂ ਗੱਲਾਂ ਕਰ ਰਿਹਾ ਸੀ। ਫਿਰ ਮੇਰੀ ਮਾਸੀ ਨੇ ਮੈਨੂੰ ਆਵਾਜ਼ ਦਿੱਤੀ ਤੇ ਦੱਸਣ ਲਈ ਕਿ ਮੈਂ ਵੀ ਇੱਥੇ ਹੀ ਹਾਂ, ਪਰ ਮੈਨੂੰ ਕੁਝ ਵੀ ਨਾ ਸੁਣਿਆ। ਉਹ ਮੇਰੀਆਂ ਗੱਲਾਂ ਬਹੁਤ ਦੇਰ ਤੱਕ ਸੁਣਦੀ ਰਹੀ ਅਤੇ ਫਿਰ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ।
ਅਤੇ ਮੈਂ ਸ਼ਾਮ ਨੂੰ ਜਦੋਂ ਆਪਣੇ ਦੋਸਤਾਂ ਦੇ ਨਾਲ ਬਾਹਰ ਜਾਣ ਲੱਗਾ ਤਾਂ ਮਾਸੀ ਨੂੰ ਕਹਿ ਕੇ ਗਿਆ ਸੀ ਕਿ ਮਾਸੀ, ਮੈਂ ਬਾਹਰ ਜਾ ਰਿਹਾ ਹਾਂ। ਉਸੇ ਸਮੇਂ ਮੇਰੇ ਦਿਲ ਵਿੱਚ ਕੁਝ ਅਜਿਹਾ ਨਹੀਂ ਸੀ। ਬਾਹਰੋਂ ਆ ਕੇ ਮੈਂ ਆਪਣੇ ਕਮਰੇ ਵਿੱਚ ਲੰਮਾ ਪੈ ਗਿਆ ਸੀ ਅਤੇ ਮਾਸੀ ਆਪਣੇ ਕਮਰੇ ਵਿੱਚ ਸੀ। ਪਰ ਥੋੜ੍ਹੇ ਚਿਰ ਬਾਅਦ ਮੈਂ ਆਪਣੀ ਮਾਸੀ ਨੂੰ ਕਿਹਾ ਕਿ ਮਾਸੀ, ਮੈਂ ਚਾਹ ਪੀਣੀ ਹੈ। ਮਾਸੀ ਨੇ ਮੈਨੂੰ ਹੱਸਦੇ ਹੋਏ ਕਿਹਾ, ਹਾਂ ਪੁੱਤ, ਮੈਨੂੰ ਪਤਾ, ਤੂੰ ਫਰੈਸ਼ ਹੋ ਜਾ, ਮੈਂ ਬਣਾਉਂਦੀ ਹਾਂ, ਤੇ ਉਹ ਬਾਥਰੂਮ ਵਿੱਚ ਨਹਾਉਣ ਲਈ ਚਲੀ ਗਈ ਤੇ ਮੈਂ ਬਾਹਰ ਹਾਲ ਵਿੱਚ ਆ ਕੇ ਬੈਠ ਗਿਆ ਸੀ ਅਤੇ ਆਪਣੀ ਮਾਸੀ ਦੀ ਉਡੀਕ ਕਰ ਰਿਹਾ ਸੀ। ਉਸ ਤੋਂ ਬਾਅਦ ਮੈਂ ਬਾਹਰ ਗਾਰਡਨ ਵਿੱਚ ਲੱਗੇ ਫੁੱਲਾਂ ਨੂੰ ਵੇਖ ਰਿਹਾ ਸੀ ਤੇ ਉੱਥੇ ਹੀ ਬੈਠ ਗਿਆ। ਬਹੁਤ ਹੀ ਵਧੀਆ ਮਾਹੌਲ ਸੀ। ਮੇਰੀ ਮਾਸੀ ਨੇ ਮੈਨੂੰ ਆਵਾਜ਼ ਦਿੱਤੀ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮਾਸੀ, ਮੈਂ ਬਾਹਰ ਹਾਂ, ਤੁਸੀਂ ਚਾਹ ਲੈ ਕੇ ਬਾਹਰ ਹੀ ਆ ਜਾਓ। ਮੇਰੀ ਮਾਸੀ ਉੱਥੇ ਹੀ ਆ ਗਈ ਅਤੇ ਦੋ ਕੱਪ ਚਾਹ ਲੈ ਕੇ ਆਈ। ਮੈਂ ਮਾਸੀ ਦੇ ਮੂੰਹ ਵੱਲ ਵੇਖਿਆ ਤੇ ਕਿਹਾ ਕਿ ਮਾਸੀ, ਤੁਸੀਂ ਬੋਰ ਨਹੀਂ ਹੋ ਜਾਂਦੇ, ਆਪਾਂ ਕਿਤੇ ਘੁੰਮ ਕੇ ਆਉਂਦੇ ਹਾਂ। ਉਹਨਾਂ ਨੇ ਕਿਹਾ, ਨਹੀਂ ਅੰਸ਼ੂ, ਮੈਂ ਤੇਰੇ ਮਾਸੜ ਦੇ ਨਾਲ ਹੀ ਜਾਂਦੀ ਹਾਂ ਤੇ ਉਂਝ ਨਹੀਂ ਜਾਂਦੀ, ਨਾ ਹੀ ਮੇਰਾ ਦਿਲ ਕਰ ਰਿਹਾ ਹੈ। ਉਹਨਾਂ ਤੋਂ ਬਿਨਾਂ ਮੈਂ ਕਦੇ ਵੀ ਕਿਤੇ ਨਹੀਂ ਜਾਂਦੀ। ਮੈਂ ਚੁੱਪ ਹੋ ਕੇ ਚਾਹ ਪੀ ਰਿਹਾ ਸੀ ਤੇ ਰਾਤ ਦੀ ਰੋਟੀ ਤੋਂ ਬਾਅਦ ਅਸੀਂ ਇਕੱਠੇ ਬੈਠ ਕੇ ਫਿਲਮ ਵੇਖੀ। ਫਿਲਮ ਦੇ ਵਿੱਚ ਕੁਝ ਅਜਿਹੇ ਸੀਨ ਸੀ। ਮੇਰੀ ਮਾਸੀ ਨੇ ਕਿਹਾ ਕਿ ਤੂੰ ਇਹ ਗੱਲਾਂ ਕਿੱਥੋਂ ਸਿੱਖਦਾ ਜੋ ਅੱਜ ਦੁਪਹਿਰੇ ਆਪਣੇ ਦੋਸਤਾਂ ਨਾਲ ਕਰ ਰਿਹਾ ਸੀ? ਮੈਨੂੰ ਤਾਂ ਬੜੀ ਸ਼ਰਮ ਆਈ, ਤੂੰ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਸੀ, ਇਹ ਬਹੁਤ ਗਲਤ ਹੈ। ਮਾਸੀ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਪਿਓ ਨਾਲ ਗੱਲ ਕਰੂੰਗੀ ਕਿ ਅੰਸ਼ੂ ਦਾ ਧਿਆਨ ਰੱਖੋ, ਨਹੀਂ ਤਾਂ ਹੱਥੋਂ ਨਿਕਲ ਰਿਹਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ। ਮੈਂ ਕੀ ਕਰਾਂ, ਮੇਰੇ ਸਾਰੇ ਦੋਸਤ ਹੀ ਇੱਦਾਂ ਦੇ ਨੇ। ਉਹ ਇੱਦਾਂ ਦੀਆਂ ਫਿਲਮਾਂ ਵੇਖਦੇ ਨੇ ਤਾਂ ਇਹ ਗੱਲਾਂ ਮੇਰੇ ਮੂੰਹ ਵਿੱਚੋਂ ਨਿਕਲ ਜਾਂਦੀਆਂ ਨੇ। ਇਹ ਸੁਣ ਕੇ ਮੇਰੀ ਮਾਸੀ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਡਰ ਨਾ, ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ, ਮੈਨੂੰ ਪਤਾ ਹੈ ਕਿ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ। ਮੈਨੂੰ ਸੁੱਖ ਦਾ ਸਾਹ ਆ ਗਿਆ ਸੀ ਕਿ ਉਹ ਮੇਰੀ ਸ਼ਿਕਾਇਤ ਹੁਣ ਮੇਰੇ ਪਿਓ ਕੋਲ ਨਹੀਂ ਲਾਊਗੀ, ਕਿਉਂਕਿ ਮੇਰੇ ਪਿਓ ਦਾ ਸੁਭਾਅ ਬਹੁਤ ਹੀ ਤੇਜ਼ ਸੀ। ਜਦੋਂ ਮਾਸੀ ਮੇਰੇ ਕੋਲ ਬੈਠ ਕੇ ਫਿਲਮ ਵੇਖ ਰਹੀ ਸੀ ਤਾਂ ਮੈਂ ਚੋਰੀ-ਚੋਰੀ ਆਪਣੀ ਮਾਸੀ ਨੂੰ ਵੇਖ ਰਿਹਾ ਸੀ ਤੇ ਮਾਸੀ ਹਲਕਾ-ਹਲਕਾ ਮੁਸਕਰਾ ਰਹੀ ਸੀ। ਮੈਂ ਮਾਸੀ ਦੇ ਦੂਜੇ ਪਾਸੇ ਬੈਠਾ ਸੀ ਅਤੇ ਮਾਸੀ ਹੱਸਣ ਲੱਗੀ, ਕਹਿਣ ਲੱਗੀ, ਅੰਸ਼ੂ, ਤੂੰ ਮੇਰੀ ਨਕਲ ਕਰ ਰਿਹਾ ਹੈ? ਮੈਂ ਉਹਨਾਂ ਵੱਲ ਵੇਖ ਕੇ ਕਿਹਾ, ਹਾਂਜੀ। ਤਾਂ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਮੈਨੂੰ ਬਹੁਤ ਤੰਗ ਕਰਦਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮਾਸੀ ਜੀ, ਮੈਂ ਤੁਹਾਨੂੰ ਤੰਗ ਇਸ ਲਈ ਕਰਦਾ ਕਿਉਂਕਿ ਮੈਨੂੰ ਵਧੀਆ ਲੱਗਦਾ। ਮੇਰੀ ਗੱਲ ਸੁਣ ਕੇ ਉਹ ਮੇਰੇ ਵੱਲ ਹੈਰਾਨੀ ਨਾਲ ਵੇਖ ਰਹੀ ਸੀ, ਕਿਉਂਕਿ ਮਾਸੀ ਹੈ ਹੀ ਬਹੁਤ ਸੋਹਣੀ ਸੀ ਤੇ ਨਾਲੇ ਚੰਗੀ ਵੀ। ਹੁਣ ਰਾਤ ਦੇ ਬਾਰਾਂ ਵੱਜ ਗਏ ਸੀ। ਅੰਕਲ ਦਾ ਫੋਨ ਆਇਆ ਤਾਂ ਮਾਸੀ ਫੋਨ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਮੈਂ ਫਿਲਮ ਵੇਖੀ ਤੇ ਫਿਰ ਟੀ ਵੀ ਬੰਦ ਕਰਕੇ ਮੈਂ ਵੀ ਆਪਣੇ ਕਮਰੇ ਵਿੱਚ ਜਾਣ ਲੱਗਾ। ਮੈਂ ਉਹਨਾਂ ਦੇ ਕਮਰੇ ਦੇ ਕੋਲੋਂ ਜਾ ਰਿਹਾ ਸੀ ਤਾਂ ਮੈਨੂੰ ਆਵਾਜ਼ ਆਈ। ਮੇਰੀ ਮਾਸੀ ਮਾਸੜ ਨੂੰ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਬਹੁਤ ਮਿਸ ਕਰ ਰਹੀ ਹਾਂ।
ਪਤਾ ਨਹੀਂ ਕਿੱਦਾਂ ਦਿਨ ਬੀਤਣਗੇ। ਮੈਂ ਉਹਨਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋ ਗਿਆ ਸੀ ਅਤੇ ਸਵੇਰੇ ਜਦੋਂ ਮੈਂ ਛੇਤੀ ਉੱਠਿਆ ਤਾਂ ਰਸੋਈ ਵਿੱਚ ਗਿਆ। ਰਸੋਈ ਵਿੱਚ ਕੋਈ ਵੀ ਨਹੀਂ ਸੀ। ਮੇਰੀ ਮਾਸੀ ਦਾ ਕਮਰਾ ਬੰਦ ਸੀ, ਸ਼ਾਇਦ ਉਹ ਹਾਲੇ ਸੁੱਤੀ ਨਹੀਂ ਉੱਠੀ ਸੀ ਤੇ ਮੈਂ ਆਪਣੇ ਲਈ ਚਾਹ ਤੇ ਨਾਸ਼ਤਾ ਤਿਆਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਮੈਂ ਨਾਸ਼ਤਾ ਕਰਨ ਲੱਗਾ ਕਿ ਇੰਨੇ ਵਿੱਚ ਮੇਰੀ ਮਾਸੀ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਆਈ ਤੇ ਫਿਰ ਮੈਨੂੰ ਕਹਿਣ ਲੱਗੀ ਕਿ ਅੰਸ਼ੂ, ਸੌਰੀ ਪੁੱਤ, ਰਾਤ ਮੈਨੂੰ ਨੀਂਦ ਨਹੀਂ ਆਈ, ਇਸ ਲਈ ਸਵੇਰੇ ਮੇਰੀ ਅੱਖ ਨਹੀਂ ਖੁੱਲ੍ਹੀ, ਮੇਰੇ ਤੋਂ ਉੱਠਿਆ ਨਹੀਂ ਗਿਆ। ਮੈਂ ਉਹਨਾਂ ਨੂੰ ਕਿਹਾ ਕਿ ਮਾਸੀ, ਕੋਈ ਗੱਲ ਨਹੀਂ, ਫਿਰ ਕੀ ਹੋਇਆ? ਤੁਸੀਂ ਨਹਾ ਧੋ ਕੇ ਫਰੈਸ਼ ਹੋ ਜਾਓ, ਮੈਂ ਤੁਹਾਡੇ ਲਈ ਨਾਸ਼ਤਾ ਬਣਾ ਦਿੰਦਾ। ਮੇਰੀ ਮਾਸੀ ਨੇ ਕਿਹਾ ਕਿ ਮੈਂ ਫਰੈਸ਼ ਹੁੰਦੀ ਹਾਂ ਤੇ ਉਹ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਦੇ ਵਿੱਚ ਨਹਾਉਣ ਲਈ ਚਲੀ ਗਈ ਸੀ। ਮੈਂ ਮਾਸੀ ਨੂੰ ਪੁੱਛਿਆ ਸੀ ਕਿ ਤੁਸੀਂ ਨਾਸ਼ਤੇ ਵਿੱਚ ਕੀ ਲਓਗੇ, ਤਾਂ ਉਹ ਕਹਿਣ ਲੱਗੀ ਕਿ ਜੋ ਤੈਨੂੰ ਪਸੰਦ ਹੈ ਤੂੰ ਉਹ ਬਣਾ ਦੇ। ਮੈਂ ਆਪਣੀ ਮਾਸੀ ਲਈ ਰਸੋਈ ਵਿੱਚ ਗਿਆ ਤੇ ਮਾਸੀ ਲਈ ਬ੍ਰੈਡ ਗਰਮ ਕੀਤੇ ਤੇ ਚਾਹ ਲੈ ਕੇ ਆਇਆ। ਮੈਂ ਮਾਸੀ ਨੂੰ ਆਵਾਜ਼ ਮਾਰੀ ਤਾਂ ਉਹ ਮੇਰੇ ਕੋਲ ਆ ਕੇ ਬੈਠ ਗਈ ਅਤੇ ਫਿਰ ਮੈਂ ਉਸ ਦੇ ਸਾਹਮਣੇ ਨਾਸ਼ਤਾ ਰੱਖ ਦਿੱਤਾ। ਮੇਰੀ ਮਾਸੀ ਮੇਰੇ ਵੱਲ ਵੇਖ ਕੇ ਮੁਸਕਰਾ ਰਹੀ ਸੀ ਅਤੇ ਮੇਰੇ ਸਿਰ 'ਤੇ ਹੱਥ ਫੇਰਿਆ। ਉਸ ਤੋਂ ਬਾਅਦ ਉਹਨਾਂ ਨੇ ਮੇਰੀ ਗੱਲ੍ਹ 'ਤੇ ਹੱਥ ਮਾਰਿਆ ਅਤੇ ਕਿਹਾ, ਕਿਧਰੇ ਨਹੀਂ ਤੇਰੇ ਵਾਲਾਂ ਦਾ ਸਟਾਈਲ ਖਰਾਬ ਹੁੰਦਾ। ਮਾਸੀ ਤੇ ਮੈਂ ਦੋਨੋਂ ਮਿਲ ਕੇ ਨਾਸ਼ਤਾ ਕਰ ਰਹੇ ਸੀ। ਫਿਰ ਮਾਸੀ ਕਹਿਣ ਲੱਗੀ ਕਿ ਅੱਜ ਬਹੁਤ ਦਿਨਾਂ ਬਾਅਦ ਮੈਂ ਇੰਨਾ ਹੱਸੀ ਹਾਂ, ਨਹੀਂ ਤਾਂ ਮੈਂ ਉਦਾਸ ਹੀ ਰਹਿੰਦੀ ਹਾਂ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਂ ਤੁਹਾਡੇ ਪੁੱਤ ਦੇ ਨਾਲ ਤੁਹਾਡਾ ਦੋਸਤ ਵੀ ਹਾਂ, ਤਾਂ ਮਾਸੀ ਕਹਿਣ ਲੱਗੀ, ਕੱਚਾ ਦੋਸਤ ਹੈ, ਅੱਜ ਆਪਾਂ ਪੱਕੀ ਦੋਸਤੀ ਕਰਦੇ ਹਾਂ। ਉਹਨਾਂ ਨੇ ਇਹ ਕਹਿੰਦੇ ਹੋਏ ਮੇਰੀ ਗੱਲ੍ਹ ਉੱਤੇ ਪਿਆਰ ਨਾਲ ਹੱਥ ਫੇਰ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਮਾਸੀ, ਤੁਹਾਡੇ ਤੋਂ ਮੈਨੂੰ ਪਿਆਰ ਦੀ ਉਮੀਦ ਕਰਨਾ ਹੀ ਬੇਕਾਰ ਹੈ, ਤੁਸੀਂ ਮੈਨੂੰ ਕਿੰਨਾ ਤੰਗ ਕਰਦੇ ਹੋ, ਤੁਸੀਂ ਬਹੁਤ ਬੇਰਹਿਮ ਹੋ। ਉਹਨਾਂ ਨੇ ਹੱਸਦੇ ਮੇਰੇ ਵੱਲ ਵੇਖਿਆ ਅਤੇ ਮੈਨੂੰ ਪਿਆਰ ਦੇ ਨਾਲ ਕਹਿਣ ਲੱਗੀ ਕਿ ਸੌਰੀ ਪੁੱਤ, ਮੇਰੇ ਤੋਂ ਗਲਤੀ ਹੋ ਗਈ। ਫਿਰ ਮੈਨੂੰ ਮਾਸੀ ਕਹਿਣ ਲੱਗੀ ਕਿ ਮੈਂ ਤਿਆਰ ਹੁੰਦੀ ਹਾਂ ਤਾਂ ਆਪਾਂ ਬਾਜ਼ਾਰ ਜਾਣਾ ਅਤੇ ਮੈਂ ਕੁਝ ਸਮਾਨ ਲੈ ਕੇ ਆਉਣਾ ਹੈ। ਮੈਂ ਮਾਸੀ ਦੇ ਨਾਲ ਜਾਣ ਲਈ ਤਿਆਰ ਹੋਣ ਲੱਗਾ ਅਤੇ ਆਪਣੇ ਕਮਰੇ ਵਿੱਚ ਆ ਗਿਆ ਸੀ ਤੇ ਉੱਧਰੋਂ ਮਾਸੀ ਵੀ ਤਿਆਰ ਹੋਣ ਲੱਗੀ ਸੀ। ਥੋੜ੍ਹੇ ਚਿਰ ਬਾਅਦ ਮੈਂ ਤਿਆਰ ਹੋ ਕੇ ਆਪਣੇ ਕਮਰੇ 'ਚੋਂ ਬਾਹਰ ਨਿਕਲਿਆ ਤੇ ਹਾਲ ਵਿੱਚ ਸੋਫੇ 'ਤੇ ਬੈਠ ਗਿਆ ਸੀ ਤੇ ਜਦੋਂ ਮਾਸੀ ਬਾਹਰ ਆਈ, ਉਸ ਨੂੰ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮਾਸੀ ਨੇ ਬਹੁਤ ਹੀ ਸੋਹਣਾ ਸੂਟ ਪਾਇਆ ਸੀ, ਜਿਸ ਵਿੱਚ ਉਹ ਅੰਤਾਂ ਦੀ ਸੋਹਣੀ ਲੱਗ ਰਹੀ ਸੀ, ਜਿੱਦਾਂ ਕੋਈ ਪਰੀ ਹੋਵੇ। ਮੈਂ ਤਾਂ ਉਸ ਵੱਲ ਵੇਖਦਾ ਹੀ ਰਹਿ ਗਿਆ ਸੀ ਤੇ ਹੱਸ ਕੇ ਮਜ਼ਾਕ ਵਿੱਚ ਕਿਹਾ ਕਿ ਮੈਡਮ ਜੀ, ਤੁਹਾਡਾ ਕੀ ਇਰਾਦਾ ਹੈ? ਮਾਸੀ ਨੇ ਆਪਣੇ ਆਪ ਨੂੰ ਵੇਖਿਆ ਤੇ ਫਿਰ ਮੈਨੂੰ ਕਿਹਾ, ਕਿਉਂ, ਕੀ ਹੋਇਆ? ਮੈਂ ਦਿਲ 'ਤੇ ਹੱਥ ਰੱਖ ਕੇ ਕਿਹਾ ਕਿ ਤੁਹਾਡੇ ਤਾਂ ਸ਼ਹਿਰ ਦੇ ਵਿੱਚ ਬਹੁਤ ਆਸ਼ਿਕ ਹੋਣੇ ਨੇ। ਮਾਸੀ ਇਸ ਗੱਲ ਉੱਤੇ ਮੁਸਕਰਾਉਣ ਲੱਗੀ ਤੇ ਸੰਗਣ ਵੀ ਲੱਗੀ।
ਅਤੇ ਹੱਸਣ ਲੱਗੀ ਤੇ ਕਹਿਣ ਲੱਗੀ, ਹਾਂ ਹੈਗੇ ਨੇ ਫਿਰ। ਮੈਂ ਉਹਨਾਂ ਨੂੰ ਕਿਹਾ, ਮਾਸੀ ਜੀ, ਜੇ ਤੁਸੀਂ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਕਿੰਨੇ ਲੋਕ ਦੇਖਦੇ ਹੋਣੇ। ਮਾਸੀ ਇਹ ਸੁਣ ਕੇ ਹੱਸ ਰਹੀ ਸੀ ਤੇ ਸੰਗ ਵੀ ਰਹੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੇਰੀ ਮਾਸੀ ਹਾਂ ਤੇ ਫਿਰ ਮੇਰੇ ਕੋਲ ਬੈਠ ਕੇ ਹੱਸਣ ਲੱਗੀ ਤੇ ਮੈਨੂੰ ਕਹਿਣ ਲੱਗੀ, ਤੂੰ ਆਪਣੀ ਮਾਸੀ ਹੀ ਨਾਲ ਫਲਰਟ ਕਰ ਰਿਹਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦਿਓ। ਥੋੜ੍ਹੀ ਦੇਰ ਬਾਅਦ ਉਹ ਮੇਰੇ ਨੇੜੇ ਆਈ ਤੇ ਮੈਨੂੰ ਪੁੱਛਿਆ ਕਿ ਤੇਰੀ ਕੋਈ ਗਰਲਫਰੈਂਡ ਹੈ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਮਾਸੀ ਜੀ, ਮੇਰੀ ਕੋਈ ਸਹੇਲੀ ਨਹੀਂ ਤੇ ਨਾ ਹੀ ਮੈਨੂੰ ਕੋਈ ਤੁਹਾਡੇ ਵਰਗੀ ਮਿਲੀ, ਜੇ ਮਿਲਦੀ ਤਾਂ ਮੈਂ ਬਣਾ ਲੈਂਦਾ। ਮਾਸੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤੈਨੂੰ ਇੰਨੀ ਚੰਗੀ ਲੱਗਦੀ ਹਾਂ? ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਤੁਸੀਂ ਬਹੁਤ ਚੰਗੇ ਹੋ। ਮਾਸੀ ਨੇ ਮੈਨੂੰ ਕਿਹਾ, ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਣਾ। ਅਤੇ ਉਸ ਤੋਂ ਬਾਅਦ ਮਾਸੀ ਨੇ ਕਿਹਾ ਕਿ ਚੱਲ ਦੁੱਧ ਲੈ ਆ, ਦੁੱਧ ਖਤਮ ਹੋ ਗਿਆ। ਮੈਂ ਬਾਹਰ ਚਲਾ ਗਿਆ ਸੀ ਅਤੇ ਦੁੱਧ ਲੈ ਕੇ ਮੈਂ ਫਰਿੱਜ ਵਿੱਚ ਰੱਖ ਦਿੱਤਾ। ਮਾਸੀ ਨੂੰ ਦੱਸਣ ਕਮਰੇ ਵਿੱਚ ਗਿਆ, ਪਰ ਜੋ ਮੈਂ ਵੇਖਿਆ ਉਸ ਨੇ ਤਾਂ ਮੈਨੂੰ ਹੀ ਕਰ ਦਿੱਤਾ ਸੀ। ਉਹਨਾਂ ਨੂੰ ਵੇਖ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ। ਮੈਂ ਕੁਝ ਹੀ ਨਾ ਬੋਲ ਸਕਿਆ। ਜਿੱਦਾਂ ਹੀ ਮੈਂ ਵਾਪਸ ਜਾਣ ਲੱਗਾ, ਮਾਸੀ ਦਾ ਮੇਰੇ ਵੱਲ ਧਿਆਨ ਆ ਗਿਆ ਤੇ ਮਾਸੀ ਨੇ ਕਿਹਾ, ਤੂੰ ਦੁੱਧ ਲੈ ਆਇਆ? ਮੇਰੇ ਤੋਂ ਆਵਾਜ਼ ਹੀ ਨਾ ਨਿਕਲੀ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ ਅਤੇ ਉਹ ਹੌਲੀ-ਹੌਲੀ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਅੰਸ਼ੂ, ਤੂੰ ਇੰਨਾ ਘਬਰਾ ਕਿਉਂ ਗਿਆ, ਕੀ ਹੋਇਆ? ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਦੇਖਦੇ ਹੋਏ ਕਿਹਾ ਕਿ ਕੁਝ ਨਹੀਂ ਮਾਸੀ। ਉਹਨਾਂ ਨੇ ਮੈਨੂੰ ਕਿਹਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਸੱਚ ਦੱਸ, ਤੈਨੂੰ ਮੇਰਾ ਇਸ ਤਰ੍ਹਾਂ ਸਾਹਮਣੇ ਆਉਣਾ ਅਜੀਬ ਨਹੀਂ ਲੱਗਿਆ? ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ ਮਾਸੀ, ਜੇ ਤੁਸੀਂ ਇਹ ਸੋਚਦੇ ਹੋ ਕਿ ਮੈਂ ਤੁਹਾਡੇ ਵੱਲ ਖਿੱਚਿਆ ਜਾ ਰਿਹਾ ਹਾਂ ਤਾਂ ਤੁਸੀਂ ਗਲਤ ਸੋਚ ਰਹੇ ਹੋ। ਮਾਸੀ ਨੇ ਹੌਕਾ ਲੈਂਦੇ ਹੋਏ ਕਿਹਾ ਕਿ ਜੇ ਤੂੰ ਮੇਰੇ ਵੱਲ ਵੇਖਿਆ ਤਾਂ ਮੈਂ ਦੁਬਾਰਾ ਉੱਪਰ ਨੂੰ ਮੂੰਹ ਕੀਤਾ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਮੈਨੂੰ ਥੋੜ੍ਹੀ ਦੇਰ ਲਈ ਆਪਣੀ ਮਾਸੀ ਦੇ ਲਈ ਮੈਂ ਇਹ ਬਹੁਤ ਔਖਾ ਸਵਾਲ ਕਰਤਾ ਸੀ ਅਤੇ ਉਹ ਬੈੱਡ 'ਤੇ ਬੈਠ ਗਈ ਸੀ ਤੇ ਕਿਹਾ ਕਿ ਮੇਰੇ ਕੋਲ ਆ। ਮੈਂ ਉਹਨਾਂ ਕੋਲ ਜਾ ਕੇ ਬੈਠਾ ਤੇ ਉਹਨਾਂ ਨੇ ਮੇਰਾ ਹੱਥ ਆਪਣੇ ਹੱਥ ਵਿੱਚ ਲਿੱਤਾ ਅਤੇ ਕਹਿਣ ਲੱਗੀ, ਕੀ ਹੋਇਆ ਅੰਸ਼ੂ, ਜੋ ਮਿਲ ਜਾਵੇ ਉਸ ਦਾ ਸ਼ੁਕਰ ਕਰ। ਪਤਾ ਨਹੀਂ ਉਹਨਾਂ ਦਿਲ ਵਿੱਚ ਕੀ ਚੱਲ ਰਿਹਾ ਸੀ। ਮੈਂ ਸਕੂਨ ਨਾਲ ਕਮਰੇ ਵਿੱਚੋਂ ਬਾਹਰ ਨਿਕਲਿਆ ਸੀ ਅਤੇ ਮੈਨੂੰ ਲੱਗਾ ਕਿ ਮਾਸੀ ਅੰਦਰ ਹੀ ਅੰਦਰ ਰੋ ਰਹੀ ਹੈ। ਮੈਂ ਉਹਨਾਂ ਦੀ ਆਵਾਜ਼ ਬਾਹਰ ਤੱਕ ਆਉਂਦੀ ਸੁਣੀ ਸੀ। ਮੈਂ ਦਰਵਾਜ਼ੇ ਤੋਂ ਪੁੱਛਿਆ ਕਿ ਤੁਸੀਂ ਠੀਕ ਹੋ? ਤਾਂ ਮੇਰੀ ਮਾਸੀ ਨੇ ਕਿਹਾ ਕਿ ਹਾਂ, ਮੈਂ ਠੀਕ ਹਾਂ, ਮੈਨੂੰ ਥੋੜ੍ਹੇ ਚਿਰ ਇਕੱਲੇ ਰਹਿਣਾ ਹੈ। ਬਸ ਰੋਣ ਦੀ ਆਵਾਜ਼ ਹੁਣ ਬੰਦ ਹੋ ਗਈ ਸੀ ਤੇ ਮੈਂ ਉਹਨਾਂ ਨੂੰ ਫੇਰ ਪੁੱਛਿਆ, ਮਾਸੀ ਜੀ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਹਨਾਂ ਨੇ ਕਿਹਾ, ਅੰਸ਼ੂ, ਮੈਂ ਥੋੜ੍ਹੀ ਦੇਰ ਇਕੱਲੀ ਰਹਿਣਾ ਚਾਹੁੰਦੀ ਹਾਂ।
ਤੂੰ ਆਪਣੇ ਕਮਰੇ ਦੇ ਵਿੱਚ ਜਾ ਕੇ ਆਰਾਮ ਕਰ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕੀ ਚੱਲ ਰਿਹਾ ਹੈ ਅਤੇ ਆਖਰ ਮਾਸੀ ਇੰਨਾ ਕਿਉਂ ਰੋ ਰਹੀ ਸੀ ਤੇ ਮੈਨੂੰ ਕੀ ਕਰਨਾ ਚਾਹੀਦਾ ਸੀ। ਮੈਂ ਛੇਤੀ ਨਾਲ ਵਾਪਸ ਆਇਆ ਤੇ ਕੁਝ ਦੇਰ ਬਾਅਦ ਮਾਸੀ ਵੀ ਫਰੈਸ਼ ਹੋ ਕੇ ਬਾਹਰ ਆ ਗਈ ਸੀ ਅਤੇ ਮੇਰੇ ਤੋਂ ਮਾਫ਼ੀ ਮੰਗ ਰਹੀ ਸੀ। ਉਸ ਦਿਨ ਤੋਂ ਬਾਅਦ ਮੈਂ ਉਹਨਾਂ ਦਾ ਬਹੁਤ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ। ਹਮੇਸ਼ਾ ਉਹਨਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ, ਹਰ ਸਮੇਂ ਉਹਨਾਂ ਦੇ ਨਾਲ ਰਹਿੰਦਾ ਕਿਉਂਕਿ ਉਹ ਇਕੱਲਾਪਣ ਮਹਿਸੂਸ ਨਾ ਕਰਨ। ਮਾਸੀ ਵੀ ਮੇਰੇ ਨਾਲ ਬਹੁਤ ਪਿਆਰ ਕਰਦੀ ਸੀ। ਮੈਂ ਫੋਨ ਕਰਕੇ ਆਪਣੇ ਅੰਕਲ ਨੂੰ ਵਾਪਸ ਬੁਲਾ ਲਿਆ ਸੀ ਅਤੇ ਮਾਸੀ ਜਵਾਨ ਤੇ ਸੋਹਣੀ ਸੀ, ਇਸ ਲਈ ਉਹ ਆਪਣੇ ਇਕੱਲੇਪਣ ਨੂੰ ਮਿਟਾਉਣ ਲਈ ਬਹੁਤ ਹੀ ਜ਼ਿਆਦਾ ਤਰਸ ਰਹੀ ਸੀ। ਮੈਂ ਅੰਕਲ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਬੁਲਾ ਲਿਆ ਸੀ। ਸ਼ੁਕਰ ਹੈ ਸਾਡੇ ਵਿੱਚ ਕੁਝ ਅਜਿਹਾ ਰਿਸ਼ਤਾ ਨਹੀਂ ਬਣਿਆ ਸੀ ਅਤੇ ਉੱਧਰੋਂ ਮੇਰੇ ਮਾਂ ਪਿਓ ਵੀ ਵਾਪਸ ਆ ਗਏ ਸੀ ਅਤੇ ਮੈਂ ਆਪਣੇ ਘਰ ਚਲਾ ਗਿਆ ਸੀ। ਮੈਂ ਸਭ ਨੂੰ ਬਸ ਇਸ ਕਹਾਣੀ ਜ਼ਰੀਏ ਇਹੀ ਕਹਿਣਾ ਚਾਹੁੰਦਾ ਹਾਂ ਕਿ ਕਦੇ ਘਰ ਵਿੱਚ ਕਿਸੇ ਦੇ ਸਹਾਰੇ ਆਪਣੀ ਭੈਣ ਜਾਂ ਆਪਣੀ ਘਰਵਾਲੀ ਨੂੰ ਇਕੱਲੇ ਛੱਡ ਕੇ ਨਾ ਜਾਓ, ਕਿਉਂਕਿ ਸ਼ੈਤਾਨ ਕਦੇ ਵੀ ਇਨਸਾਨ ਨੂੰ ਹੈਵਾਨ ਬਣਾ ਸਕਦਾ। ਸ਼ੈਤਾਨ ਦੇ ਬਹਿਕਾਵੇ ਵਿੱਚ ਆ ਕੇ ਇਨਸਾਨ ਗਲਤੀ ਕਰਦਾ। ਅਜਿਹਾ ਕੰਮ ਕਰਨ ਤੋਂ ਪਹਿਲਾਂ ਹਜ਼ਾਰਾਂ ਵਾਰ ਸੋਚੋ ਅਤੇ ਆਪਣੇ ਰਿਸ਼ਤਿਆਂ ਦੀ ਮਰਿਆਦਾ ਵਿੱਚ ਰਹੋ। ਇਸ ਦੇ ਨਾਲ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਮੇਰੀ ਹਰੇਕ ਮਰਦ ਨੂੰ ਗੁਜ਼ਾਰਿਸ਼ ਹੈ, ਉਹ ਆਪਣੀ ਭੈਣ ਤੇ ਘਰਵਾਲੀ ਨੂੰ ਕਿਸੇ ਦੇ ਭਰੋਸੇ ਛੱਡ ਕੇ ਨਾ ਜਾਣ। ਧੰਨਵਾਦ ਜੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।